ਅੱਜ ਮਿਤੀ 22/2024 ਸਮੂਹ ਰਵਿਦਾਸ ਸਭਾਵਾਂ ਤਹਿਸੀਲ ਫਿਲੌਰ ਅਤੇ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੇ ਇੱਕ ਮੀਟਿੰਗ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਕੀਤੀ। ਇਸ ਮੀਟਿੰਗ ਵਿੱਚ ਪ੍ਰਸ਼ਾਸਨ ਵੱਲੋਂ ਮਿਲੇ ਸਹਿਯੋਗ ਲਈ ਸਮੂਹ ਸੰਸਥਾਵਾਂ ਨੇ ਧੰਨਵਾਦ ਕੀਤਾ। ਸਭਾਵਾਂ ਵੱਲੋਂ ਕਿਸਾਨ ਜਥੇਬੰਦੀਆਂ ਨਾਲ ਰਾਬਤਾ ਕਾਇਮ ਕੀਤਾ। ਸ਼ੋਭਾ ਯਾਤਰਾ ਵਾਲੇ ਦਿਨ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਨਹੀਂ ਕੀਤਾ ਜਾਵੇਗਾ। ਕਿਸਾਨ ਜਥੇਬੰਦੀਆਂ ਨੇ ਵੀ ਸਭਾਵਾਂ ਦਾ ਸੁਝਾਅ ਮੰਨਦੇ ਹੋਏ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਅਤੇ ਸ਼ੋਭਾ ਯਾਤਰਾ ਉੱਤੇ ਕਿਸੇ ਵੀ ਤਰ੍ਹਾਂ ਦਾ ਧਰਨਾ ਪ੍ਰਦਰਸ਼ਨ ਜਾਂ ਪੁਤਲਾ ਫੂਕ ਨਹੀਂ ਕੀਤਾ ਜਾਵੇਗਾ। ਪ੍ਰਕਾਸ਼ ਪੁਰਬ ਨਾਲ ਕਰੋੜਾਂ ਲੋਕਾਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹਨ, ਇਸ ਲਈ ਕਿਸੇ ਵੀ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਨਹੀਂ ਕੀਤਾ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਸਾਰੇ ਹੀ ਇਲਾਕੇ ਦੀਆਂ ਸਮੂਹ ਸ੍ਰੀ ਗੁਰੂ ਰਵਿਦਾਸ ਸਭਾਵਾਂ ਇੱਥੇ ਇਕੱਤਰ ਹੋਈਆਂ। ਉਹਨਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੈ। ਨਗਰ ਕੀਰਤਨ ਸਵੇਰੇ 9 ਵਜੇ ਇਸ ਗੁਰੂ ਘਰ ਤੋਂ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੋਂ ਆਰੰਭ ਹੋਵੇਗਾ ਤੇ ਸਾਰੇ ਜੋ ਵੀ ਅਸੀਂ ਰੂਟ ਜਿਹੜਾ ਦਿੱਤਾ ਹੈ, ਉਹ 'ਤੇ ਸਾਰੇ ਤੇ ਚੱਲੇਗਾ ਤੇ ਸ਼ਾਮ ਨੂੰ ਸ੍ਰੀ ਗੁਰੂ ਰਵਿਦਾਸ ਗੇਟ ਤੇ ਸਮਾਪਤ ਹੋਏਗਾ। ਤੇ ਅਸੀਂ ਜੋ ਪ੍ਰਸ਼ਾਸਨ ਦੇ ਨਾਲ ਸਾਡੀ ਮੀਟਿੰਗਾਂ ਹੋਈਆਂ ਸੀਗੀਆਂ, ਜਿਹੜਾ ਅਸੀਂ ਉਹਨਾਂ ਦੇ ਜਿੰਮੇ ਕੰਮ ਲਾਇਆ ਸੀਗਾ, ਉਹ ਵੀ ਤਕਰੀਬਨ ਸਾਰਾ ਲਗਭਗ ਹੋ ਚੁੱਕਾ ਹੈ। ਅਸੀਂ ਜ਼ਿਲ੍ਹਾ ਮੈਜਿਸਟ੍ਰੇਟ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਰੇ ਹੀ ਜ਼ਿਲ੍ਹੇ ਵਿੱਚ ਜਿਹੜੀ ਆ ਸਭ ਸਰਕਾਰੀ ਸੰਸਥਾਵਾਂ ਛੁੱਟੀ ਕੀਤੀ ਹੈ ਤੇ ਜੋ ਵੀ ਸਾਡੀਆਂ ਮੰਗਾਂ ਸੀਗੀਆਂ, ਜਿੱਦਾਂ ਠੇਕੇ ਮੀਟ ਤੇ ਸ਼ਰਾਬ ਬੰਦ ਕਰਨੀ, ਉਹ ਵੀ ਕਰ ਦਿੱਤੀਆਂ ਵਾ। ਤੇ ਅਸੀਂ ਸਾਰੀਆਂ ਕਮੇਟੀਆਂ ਦਾ, ਪ੍ਰਸ਼ਾਸਨ ਦਾ ਇੱਕ ਵਾਰੀ ਫੇਰ ਧੰਨਵਾਦ ਕਰਦੇ ਹਾਂ। ਦੂਜੇ ਨੰਬਰ ਤੇ ਪਿਛਲੇ ਨਗਰ ਕੀਰਤਨ ਵਿੱਚ ਕਿਸਾਨ ਜਥੇਬੰਦੀਆਂ ਨੇ ਸ਼ਿਰਕਤ ਕੀਤੀ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਆ, ਤੇ ਉਹ ਠੀਕ ਸੀ, ਉਹ ਮੰਨ ਗਏ, ਠੀਕ ਹੈ, ਤੁਹਾਡੇ ਨਾਲ ਆ। ਲੇਕਿਨ ਹੁਣ ਅਸੀਂ ਜਿਹੜੇ ਜਿੱਦਾਂ ਉਹਨਾਂ ਦਾ ਚੱਲਦਾ ਸਾਰਾ ਧਰਨੇ ਵਗੈਰਾ, ਅਸੀਂ ਸਾਰੀਆਂ ਕਮੇਟੀਆਂ ਉਹਨਾਂ ਦੇ ਨਾਲ ਆ, ਉਹਨਾਂ ਦਾ ਸਾਡਾ ਸਮਰਥਨ ਉਹਨਾਂ ਨੂੰ। ਪਰ ਅਸੀਂ ਜਿੱਦਾਂ ਬੱਲਾਂ ਵਾਲੇ ਸੰਤਾਂ ਨੇ ਉਹਨਾਂ ਨੂੰ ਕੀਤੀ ਸੀ ਉਹ ਬੇਨਤੀ, ਉਹ ਅਸੀਂ ਵੀ ਬੇਨਤੀ ਕਰਦੇ ਹਾਂ ਕਿਸਾਨ ਜਥੇਬੰਦੀਆਂ ਨੂੰ ਕਿ 23, 24 ਨੂੰ ਕਿਰਪਾ ਕਰਕੇ ਜਿਹੜਾ ਹੈ ਕੋਈ ਵੀ ਧਰਨਾ, ਕੋਈ ਵੀ ਰੇਲ ਰੋਕੋ ਜਾਂ ਕੋਈ ਵੀ ਜਿਹੜਾ ਬੱਸਾਂ ਆਵਾਜਾਈ ਨਾ ਰੋਕਣ। ਪ੍ਰਬੰਧਕ ਕਮੇਟੀਆਂ ਦੀ ਤੁਹਾਨੂੰ ਇੱਕ ਵਾਰੀ ਫੇਰ ਬੇਨਤੀ ਆ ਕਿ 23, 24 ਤਰੀਕ ਨੂੰ ਤੁਸੀਂ ਜਿਹੜਾ ਧਰਨੇ ਜਾਂ ਕੋਈ ਰੇਲ ਰੋਕੋ ਜਾਮ ਜਿਹੜਾ ਸਾਰਾ ਮੁਲਤਵੀ ਕਰ ਦਿਓ। ਪ੍ਰਬੰਧਕ ਕਮੇਟੀ ਤੁਹਾਡਾ ਬਹੁਤ ਧੰਨਵਾਦ ਕਰਦੀ।